JRM news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੌਰਵ ਅਤੇ ਪਿਆਰ ਵਿੱਚ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਖੜ੍ਹਾ ਗਿੱਲਵਾਨ ਦੇ ਪਟਵਾਰਖਾਨੇ 'ਚ। ਅਕਸਰ ਇੱਥੇ ਲੋਕਾਂ ਦੀ ਕੰਪਲੇਂਟਾਂ ਮਿਲਦੀਆਂ ਨੇ ਕਿ ਜੀ ਸ਼ਾਇਦ ਪਟਵਾਰਖਾਨਾ ਖੁੱਲ੍ਹਾ ਨਹੀਂ, ਪਟਵਾਰੀ ਬੈਠਾ ਨਹੀਂ, ਪਟਵਾਰੀ ਕੰਮ ਨਹੀਂ ਕਰਦਾ। ਪਰ ਮੋਸਟਲੀ ਅਸੀਂ ਜਦੋਂ ਵੀ ਸਾਨੂੰ ਇਸ ਚੀਜ਼ਾਂ ਦੀ ਇਸ ਤਰੀਕੇ ਦੀ ਖਬਰਾਂ ਮਿਲੀਆਂ ਰੂਮਰਸ ਵੱਲੋਂ, ਤੇ ਮੇਰੇ ਵੱਲੋਂ ਵੀ ਇੱਥੇ ਪ੍ਰੋਪਰ ਵਿਜ਼ਿਟ ਕੀਤੀ ਗਈ, ਤੇ ਮੈਨੂੰ ਹਰ ਟਾਈਮ ਇੱਥੇ ਮੋਸਟਲੀ ਪਟਵਾਰੀ ਮਿਲਦਾ ਜਾਂ ਉਹਨਾਂ ਦਾ ਸਟਾਫ ਇੱਥੇ ਅਵੇਲੇਬਲ ਹੁੰਦਾ। ਤੇ ਮੈਨੂੰ ਲੱਗਦਾ ਇੱਥੇ ਕਦੀ ਇੱਦਾਂ ਦਾ ਹੋਇਆ ਹੋਵੇ ਵੀ ਪਟਵਾਰੀ ਜਾਂ ਉਹਦਾ ਸਟਾਫ ਬਿਲਕੁਲ ਵੀ ਨਾ ਹੋਵੇ, ਕਿਉਂਕਿ ਪਟਵਾਰੀ ਸਾਹਿਬ ਜਾਂ ਤਾਂ ਕੋਰਟ ਵਿੱਚ ਤਰੀਕ 'ਤੇ ਗਏ ਹੁੰਦੇ ਨੇ, ਜੇ ਨਾ ਹੋਣ ਜਾਂ ਫਿਰ ਕੰਪਿਊਟਰ 'ਤੇ ਹੁੰਦਾ ਜਾਂ ਨਿਸ਼ਾਨਦੇਹੀ ਵੀ ਹੁੰਦੀ ਨੇ। ਵੀ ਆਪਾਂ ਇਹ ਨਹੀਂ ਕਰ ਸਕਦੇ ਜੇ ਪਟਵਾਰੀ ਨਹੀਂ ਹੈਗਾ ਜੀ ਪਟਵਾਰਖਾਨੇ ਤਾਂ ਆਪਾਂ ਉਹਨਾਂ ਚੱਕ ਕੇ ਖਬਰਾਂ ਲਾ ਦਈਏ, ਠੀਕ ਹੈ ਜੀ, ਕਿਉਂਕਿ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦਾ ਜਿਹੜੇ ਪਿੱਛੇ ਸਟਾਫ ਆ ਜੀ, ਰਿਟਾਇਰਡ ਕਾਨੂੰਗੋ ਸਾਹਿਬ ਬੈਠੇ ਨੇ, ਲੋਕਾਂ ਦੇ ਪ੍ਰੋਪਰ ਕੰਮ ਚੱਲਦੇ ਨੇ, ਕੰਮ ਨਹੀਂ ਕਿਸੇ ਰੁਕਦਾ।
ਉਹ ਭਾਜੀ ਹੋਈ ਗੱਲ ਉਹਨੇ ਕਿੰਨਾ ਕੰਮ ਜ਼ਰੂਰੀ ਤੁਹਾਨੂੰ ਕੋਈ ਨੀ ਭਾਜੀ, ਤੁਸੀਂ ਆਪਣਾ ਫੋਨ ਨੰਬਰ ਦੱਸ ਦਿਓ, ਮੈਂ ਫਿਰ ਘਰੇ ਮਾਰ ਕੇ ਆਉਂਗਾ।
ਜ਼ਰੂਰੀ ਨਹੀਂ ਹੈਗਾ ਜੀ ਪਟਵਾਰੀ ਹੀ ਬੈਠਾ ਹੋਵੇ ਤਾਂ ਹੀ ਲੋਕਾਂ ਦੇ ਕੰਮ ਹੋਣੇ ਨੇ। ਹੁਣ ਪਟਵਾਰੀ ਸਾਹਿਬ ਨੂੰ ਹੋਰ ਵੀ ਕੰਮ ਆ, ਕੰਪਿਊਟਰ ਦੇ ਕੰਮ ਨੇ, ਇੱਥੇ ਮਾਨਕਵਾਲ ਮਹਿਮੂਦਪੁਰਾ ਆਨਲਾਈਨ ਆ, ਉਹ ਕੰਮ ਕਿਹਨੇ ਕਰਨੇ ਜੀ?
ਕੋਈ ਨਹੀਂ ਭਾਜੀ, ਮੈਂ ਕੱਲ੍ਹ ਆ ਜਾਊਂਗਾ, ਮੈਨੂੰ ਫੋਨ ਨੰਬਰ ਦੱਸ ਦਿਓ ਆਪਣਾ, ਮੈਂ ਫੋਨ ਕਰਕੇ ਆ ਜਾਊਂਗਾ।
ਪਟਵਾਰੀ ਨੇ ਕਰਨੇ ਜੀ, ਤੇ ਪਟਵਾਰੀ ਉੱਥੇ ਗਏ ਹੁੰਦੇ ਨੇ ਜੀ। ਜਾਂ ਕੋਰਟ 'ਚ ਪੇਸ਼ੀਆਂ ਜੀ, ਹਫਤੇ ਵਿੱਚੋਂ 3 ਤੋਂ 4 ਦਿਨ ਤੇ ਇਹਨਾਂ ਦੀ ਪੇਸ਼ੀਆਂ ਵੀ ਹੁੰਦੀਆਂ ਨੇ, ਉੱਥੇ ਵੀ ਰਿਕਾਰਡ ਲੈ ਕੇ ਜਾਣਾ, ਦੋਸਤੋ ਉੱਥੇ ਕੌਣ ਜਾਊਗਾ ਜੀ?
98760 13554।
ਹੁਣ ਪਟਵਾਰੀ ਜਾਂ ਤਾਂ ਫਿਰ ਪਟਵਾਰਖਾਨਾ ਪ੍ਰੋਪਰ ਬੰਦ ਕਰਕੇ ਜਾਵੇ ਜੀ, ਇੱਥੇ ਲਿਖ ਕੇ ਜਾਵੇ, ਲੋਕਾਂ ਨੂੰ ਪਤਾ ਲੱਗ ਜਾਊਗਾ ਜੀ, ਜਾਂ ਪਟਵਾਰੀ ਦੇ ਨਾਲ ਨਾ ਜਾਵੇ, ਗੱਡੀ ਵੇਖ ਪਟਵਾਰੀ ਸਾਹਿਬ ਤੁਸੀਂ ਚਲੇ ਜਾਓ ਜੀ। ਹੁਣ ਕੋਰਟ ਵਿੱਚ ਗਏ ਨੇ, ਉੱਥੇ ਆਪਾਂ ਐ ਨਹੀਂ ਕਰ ਸਕਦੇ ਪਟਵਾਰੀ ਕੰਮ ਨਹੀਂ ਕਰਦਾ ਜਾਂ ਪਟਵਾਰੀ ਮਿਲਦਾ ਨਹੀਂ। ਤੁਸੀਂ ਕਦੀ ਵੀ ਦੇਖੋਗੇ ਉਹਨੇ ਗੈਰ ਹਾਜ਼ਰੀ ਵਿੱਚ ਪਟਵਾਰੀ ਦੇ ਸਟਾਫ ਜ਼ਰੂਰ ਬੈਠਾ ਹੁੰਦਾ ਤੇ ਉਹਨੇ ਗੈਰ ਹਾਜ਼ਰੀ ਵਿੱਚ ਕੰਮ ਵੀ ਚੱਲਦਾ ਹੁੰਦਾ।
ਠੀਕ ਹੈ ਭਾਜੀ। ਓਕੇ ਸਰ।
ਤੇ ਸਭ ਤੋਂ ਵੱਡੀ ਗੱਲ ਜੀ, ਜਿਵੇਂ ਕਹਿੰਦੇ ਜੀ ਪਟਵਾਰਖਾਨੇ ਰਿਸ਼ਵਤ ਲਿੱਤੀ ਨੇ, ਤੁਸੀਂ ਆਹ ਪਟਵਾਰੀ ਨੂੰ ਆ ਕੇ ਮਿਲੋਗੇ ਤੇ ਮੈਂ ਨਹੀਂ ਅੱਜ ਤੱਕ ਕਿਤੋਂ ਸੁਣਿਆ ਵੀ ਆਹ ਪਟਵਾਰੀ ਕਿਤੋਂ ਪੈਸੇ ਵੀ ਮੰਗਦਾ ਹੋਵੇ। ਆਹ ਸਰਕਾਰੀ ਫੀਸ ਵੀ ਸ਼ਾਇਦ ਛੱਡ ਦਿੰਦੇ ਨੇ, ਸਰਕਾਰੀ ਫੀਸ ਵੀ ਬੰਦੇ ਕੋਲ ਖੁੱਲ੍ਹੀ ਹੈਗੀ ਤਾਂ ਠੀਕ ਹੈ ਜੀ, ਨਹੀਂ ਬਾਈ ਜੀ ਕਹਿੰਦੇ ਜੇ ਛੱਡੋ ਜੀ ਕੋਈ ਗੱਲ ਨਹੀਂ ਮੈਂ ਆਪਣੇ ਕੋਲੋਂ ਪਾ ਦੂੰਗਾ।
ਇਹ ਗਿੱਲ 2 ਪੈਂਦਾ ਭਾਜੀ? ਗਿੱਲ 1 ਪੈਂਦਾ।
ਸ਼ਾਇਦ ਅੱਜ ਦੇ ਟਾਈਮ 'ਚ ਇੱਧਰ ਪਟਵਾਰੀ ਵੀ ਮਿਲਣਾ ਬਹੁਤ ਔਖਾ ਜੀ। ਪਰ ਆਪਾਂ ਇੱਦਾਂ ਝੂਠੀਆਂ ਰੂਮਰਸ ਨਾ ਫੈਲਾਓ ਜੀ, ਪਟਵਾਰੀ ਆਉਂਦਾ ਨਹੀਂ, ਪਟਵਾਰੀ ਪਟਵਾਰਖਾਨਾ ਕਰਕੇ ਬੰਦ ਕਰਕੇ ਬੈਠਾ ਰਹਿੰਦਾ। ਪਰ ਨਹੀਂ ਜੀ, ਪਟਵਾਰੀ ਨੂੰ ਤੁਸੀਂ ਕ੍ਰੋਸ ਵੈਰੀਫਾਈ ਕਰੋ, ਤੁਸੀਂ ਤਹਿਸੀਲਦਾਰ ਨੂੰ ਫੋਨ ਕਰਕੇ ਪੁੱਛੋ, ਪਤਾ ਲੱਗ ਜੀ ਪਟਵਾਰੀ ਐਗਜ਼ੈਕਟ ਕਿੱਥੇ ਹੈ ਜੀ। ਆਪਾਂ ਐ ਨਹੀਂ ਆਪਾਂ ਆ ਕੇ ਦੇਖੀਏ ਜੀ ਪਟਵਾਰੀ ਜਿੰਦੇ ਲੱਗੇ ਹੋਏ ਜੀ, ਨਿਊਜ਼ ਲਾ ਦਿਓ ਜੀ ਪਟਵਾਰਖਾਨਾ ਬੰਦ ਹੈ ਜੀ, ਪਟਵਾਰੀ ਪਤਾ ਨਹੀਂ ਕਿੱਥੇ ਹੈ। ਭਾਈ ਪਟਵਾਰੀ ਕੋਰਟ ਵਿੱਚ ਹੁੰਦੇ ਨੇ, ਪਟਵਾਰੀ ਕੰਪਿਊਟਰ 'ਤੇ ਬੈਠੇ ਨੇ, ਪਟਵਾਰੀ ਨੂੰ ਹੋਰ ਕੰਮ ਬਹੁਤ ਹੈ ਜੀ, ਜਦ ਕਿ ਪਿੱਛੇ ਬੈਠੇ ਸਾਰਿਆਂ ਦੇ ਇੱਥੇ ਕੰਮ ਚੱਲਦਾ ਰਹਿੰਦਾ। ਚਲੋ ਮੈਂ ਇੱਥੇ ਕੋਸ਼ਿਸ਼ ਕਰਦਾ, ਇੱਥੇ ਹੋਰ ਵੀ ਪਬਲਿਕ ਖੜ੍ਹੀ, ਜੇ ਕਿਸੇ ਨੇ ਮੇਰੀ ਗੱਲ ਹੋ ਪਾਉਂਦੀ ਹੈ ਤੇ ਪਟਵਾਰੀ ਸਾਹਿਬ ਤੋਂ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਦਾ ਵੀ ਜਿਹੜੇ ਤੁਹਾਡੇ ਖਿਲਾਫ ਖਬਰਾਂ ਆਉਂਦੀਆਂ ਨੇ ਜਾਂ ਤੁਸੀਂ ਮਿਲਦੇ ਨਹੀਂ, ਵੀ ਤੁਹਾਡੇ ਇਸ ਬਾਰੇ ਕੀ ਕਹਿਣਾ, ਵੀ ਤੁਸੀਂ ਪ੍ਰੋਪਰ ਕਿੱਥੇ ਹੁੰਦੇ ਹੋ, ਨਹੀਂ ਹੁੰਦੇ, ਵੀ ਜੋ ਲੋਕ ਕਹਿੰਦੇ ਤੁਸੀਂ ਗੈਰ ਹਾਜ਼ਰ ਹੋ, ਵਾਕਈ ਤੁਸੀਂ ਗੈਰ ਹਾਜ਼ਰ ਹੋ। ਆਓ ਆਪਾਂ ਪਟਵਾਰੀ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਟਵਾਰੀ ਸਾਹਿਬ ਜਿਵੇਂ ਅੱਜ ਕੋਰਟ ਵਿੱਚ ਗਏ ਸੀ, ਆਹ ਦੇਖੋ ਪ੍ਰੋਪਰ ਕੋਰਟ ਦੀ ਇਹਨਾਂ ਨੇ ਮੈਨੂੰ ਨੋਟੀਫਿਕੇਸ਼ਨ ਲਾਈ ਗਈ ਵੀ ਮੈਂ ਕੋਰਟ ਦੇ ਵਿੱਚ, ਇਸ ਤੋਂ ਉੱਪਰ ਪਟਵਾਰੀ ਹੋਰ ਕੀ ਕਰੇ ਜੀ। ਕਈ ਪਟਵਾਰੀ ਤਾਂ ਕੋਰਟ ਵਿੱਚ ਆਉਣ ਤੋਂ ਬਾਅਦ ਵੀ ਵਾਪਸ ਦਫ਼ਤਰ ਹੀ ਨਹੀਂ ਖੋਲ੍ਹਦੇ, ਆ ਵੀ ਕੋਰਟ ਵਿੱਚ ਆਉਣ ਤੋਂ ਬਾਅਦ ਵੀ ਇਹਨਾਂ ਵੱਲੋਂ ਪ੍ਰੋਪਰ ਦਫ਼ਤਰ ਖੋਲ੍ਹਿਆ ਜਾਂਦਾ ਜੀ, ਵੀ ਤਾਂ ਜੋ ਪਬਲਿਕ ਨੂੰ ਸਹੂਲਤ ਦਿੱਤੀ ਜਾਵੇ, ਕਿਉਂਕਿ ਪਟਵਾਰੀ ਸਾਹਿਬ ਨੂੰ ਵੀ ਪਤਾ ਵੀ ਜੇ ਕੰਮ ਇਕੱਠਾ ਹੋਊਗਾ ਤਾਂ ਕਰਨਾ ਤਾਂ ਇਹਨਾਂ ਨੂੰ ਹੀ ਪੈਣਾ। ਇਸ ਲਈ ਇਹ ਝੂਠੀ ਰੂਮਰ ਦੇ ਚੱਕਰ ਵਿੱਚ ਨਾ ਆਓ ਵੀ ਪਟਵਾਰਖਾਨਾ ਖੁੱਲ੍ਹਦਾ ਹੀ ਪਟਵਾਰਖਾਨਾ ਪ੍ਰੋਪਰ ਕੰਮ ਚੱਲਦਾ ਜੀ। ਆਓ ਇੱਥੇ ਫਰਦਾ ਬਣਾਓ ਜੀ, ਇਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਸਟਾਫ ਵੱਲੋਂ ਇੱਥੇ ਕੰਮ ਕੀਤਾ ਜਾਂਦਾ। ਆਓ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਪਟਵਾਰੀ ਸਾਹਿਬ ਨਾਲ ਤੇ ਇੱਥੇ ਦੇ ਪਬਲਿਕ ਨਾਲ, ਉਹਨਾਂ ਦੇ ਇਸ ਬਾਰੇ ਕੀ ਕਹਿਣਾ। ਭਾਜੀ ਕੀ ਹਾਲ ਹੈ ਜੀ?
बढ़िया जी, बढ़िया।
JRM news channel ਜੁੜਨਾ ਤੁਹਾਡਾ ਸ਼ੁਕਰੀਆ। ਆਪਾਂ ਦਰਸ਼ਕਾਂ ਨੂੰ ਦੱਸੋ ਇਸ ਟਾਈਮ ਤੁਸੀਂ ਕਿੱਥੇ ਖੜ੍ਹੇ ਹੋ ਜੀ?
ਮੈਂ ਗਿੱਲ 1 ਪਟਵਾਰਖਾਨੇ ਖੜਾ ਇਸ ਸਮੇਂ।
ਤੇ ਸਰ ਕੀ ਆਪਾਂ ਕੀ ਕੰਮ ਆਪਣਾ ਇੱਥੇ?
ਮੈਂ ਤਾਂ ਫਰਦ ਲੈਣ ਆਇਆ ਸੀਗਾ, 10 ਸਾਲਾ ਰਿਕਾਰਡ।
ਤੇ ਸਰ ਪਹਿਲਾਂ ਵੀ ਆਏ ਆ ਕਿ ਪਹਿਲੀ ਵਾਰ ਆਏ ਆ?
ਨਹੀਂ, ਮੈਂ ਪਹਿਲੇ ਆਇਆ ਸੀ, ਦੇ ਗਿਆ ਸੀ, ਬਸ ਤਿਆਰ ਕਰਦੇ ਪਏ, ਕਹਿੰਦੇ ਲੈ ਜਾਓ।
ਤੇ ਸਰ ਜੇ ਤੁਸੀਂ ਇੱਥੇ ਇੱਕ ਦੋ ਵਾਰੀ ਜਾਂ ਪਹਿਲਾਂ ਵੀ ਆਏ ਹੋ, ਕੀ ਤੁਹਾਨੂੰ ਪਟਵਾਰਖਾਨਾ ਇੱਥੇ ਬੰਦ ਮਿਲਿਆ?
ਨਹੀਂ, ਮੋਸਟਲੀ ਤਾਂ ਖੁੱਲ੍ਹਾ, ਕਈ ਕੋਰਟ 'ਚ ਵੀ ਤਰੀਕ ਹੁੰਦੀ ਹੈ ਤਾਂ ਗਏ ਹੁੰਦੇ ਆ। ਵੈਸੇ ਤਾਂ ਸਟਾਫ ਵੀ ਬੈਠਾ ਹੁੰਦਾ ਜਾਂ ਪਟਵਾਰੀ ਸਾਹਿਬ ਵੀ ਬੈਠੇ ਹੁੰਦੇ ਆਰਾਮ ਨਾਲ।
ਹਾਂ, ਉਹੀ ਕਹਿੰਦਾ ਜੇ ਬਾਈ ਚ ਪਟਵਾਰੀ ਸਾਹਿਬ ਨਹੀਂ ਹੈਗੇ, ਬੈਕ ਸਾਈਡ ਤੇ ਉਹਦੇ ਬੈਕਅਪ ਲਈ ਸਟਾਫ ਜ਼ਰੂਰ ਬੈਠਦਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਸਰ ਇੱਕ ਚੀਜ਼ ਦੱਸੋ ਜੀ, ਜਿਵੇਂ ਕਹਿੰਦੇ ਜੀ ਪਟਵਾਰੀਆਂ ਸਾਹਿਬ ਵੱਲੋਂ ਰਿਸ਼ਵਤਾਂ ਲਿੱਤੀ ਜਾਂਦੇ ਨੇ, ਆਹ ਪਟਵਾਰੀ ਸਾਹਿਬ ਵੱਲੋਂ ਮੈਂ ਤਾਂ ਚਲੋ ਜੋ ਵੀ ਸੁਣਿਆ, ਫੀਸ ਕਿੰਨੀ ਕੁ ਫੀਸ ਲਿੱਤੀ ਜਾਂਦੀ ਹੈ ਜੀ ਫਰਦਾ ਮਗਰ?
ਦੇਖੋ ਜੀ, ਮੈਂ ਤਾਂ ਜਦੋਂ ਫਰਦ ਲਈ ਹੈ, ਮੈਂ ਤਾਂ ਸਰਕਾਰੀ ਫੀਸ ਤੋਂ ਇਲਾਵਾ ਕਦੇ ਨਹੀਂ ਦਿੱਤੀ। ਪਿੱਛੇ ਤਾਂ ਇੱਕ ਵਾਰੀ ਮੈਂ ਫਰਦ ਲੈ ਕੇ ਆਇਆ, ਉਹਨਾਂ ਨੇ ਫੀਸ ਵੀ ਨਹੀਂ ਲਈ ਸੀ ਮੇਰੇ ਤੋਂ, ਕਹਿੰਦੇ ਕੋਈ ਨਹੀਂ, ਨਹੀਂ ਹੈਗੇ ਤਾਂ ਕੋਈ ਨਹੀਂ, ਮੈਂ ਆਪੇ ਕਰ ਲਾਂਗਾ ਬਸ।
ਨਹੀਂ, ਇਹਨਾਂ ਵੱਲੋਂ ਕੋਈ ਪ੍ਰਾਈਵੇਟ ਫੀਸ ਕਿਸੇ ਤਰੀਕੇ ਦੀ ਕੋਈ ਮੰਗ ਨਹੀਂ ਕੀਤੀ ਗਈ?
ਨਾ, ਕਦੀ ਨਹੀਂ ਮੰਗ ਨਹੀਂ ਕੀਤੀ ਗਈ।
10 ਸਾਲਾਂ 15 ਸਾਲਾਂ ਫਰਦਾਂ ਸਰਕਾਰੀ ਫੀਸ ਤੇ ਮਿਲਦੀਆਂ ਨੇ?
ਬਿਲਕੁਲ ਬਿਲਕੁਲ ਬਿਲਕੁਲ।
ਕਿਆ ਬਾਤ ਹੈ ਜੀ, ਧੰਨਵਾਦ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਆਹ ਸਾਡੇ ਵੀਰ ਜੀ ਸੀ ਆ ਵੀ ਫਰਦਾ ਲੈਣ ਆਏ ਨੇ। ਇਹਨਾਂ ਦਾ ਖੁਦ ਦਾ ਕਹਿਣਾ ਜੀ ਮੈਂ ਇੱਥੋਂ 10 ਸਾਲਾਂ ਲੈਣਾ ਹੈ ਜੀ, ਮੈਂ ਇੱਕ ਦੋ ਵਾਰ ਤਾਂ ਸਰਕਾਰੀ ਫੀਸ ਵੀ ਨਹੀਂ ਦੇ ਕੇ ਗਿਆ। ਵੀ ਇੱਥੇ ਸਰਕਾਰੀ ਫੀਸ ਵੀ ਜੇਬ 'ਚ ਪਾ ਕੇ ਦਿੱਤੀ ਜਾਂਦੀ ਹੈ। ਪਟਵਾਰੀ ਸਾਹਿਬ ਦਾ ਕਹਿਣਾ ਵੀ ਇੱਥੇ ਲੋਕ ਆਉਂਦੇ ਪਹਿਲੀ ਬਹੁਤ ਮਜਬੂਰ ਹੁੰਦੇ, ਲੋਨ ਲੈਂਦੇ ਨੇ, ਵੀ ਉਹਨਾਂ ਦੀ ਜੇਬਾਂ ਸਾਨੂੰ ਵੈਸੇ ਵੀ ਸਾਨੂੰ ਘਰਦਿਆਂ ਨੇ ਸਿਖਾਇਆ ਨਹੀਂ ਅਸੀਂ ਇਹ ਫੀਸਾਂ ਲਈਏ, ਅਸੀਂ ਤਾਂ ਆਪਣੇ ਸਰਕਾਰੀ ਫੀਸ ਲੈ ਕੇ ਖੁਸ਼ ਹਾਂ, ਵੀ ਜੋ ਪਰਮਾਤਮਾ ਸਾਨੂੰ ਤਨਖਾਹਾਂ ਆਉਂਦੀਆਂ ਨੇ ਅਸੀਂ ਉਹਦੇ ਖੁਸ਼ ਹਾਂ। ਆਓ ਆਪਾਂ ਪਟਵਾਰੀ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਇਸ ਬਾਰੇ ਕੀ ਕਹਿਣਾ।
ਕਿੰਨਾ ਜਿਹੜਾ ਹਿੱਸਾ ਜਿਹੜੀ ਆ ਹੁਣ ਨੇ ਖਰੀਦੀ ਹੈ ਜਿਹਨੇ
ਆਓ ਆਪਾਂ ਪਟਵਾਰੀ ਸਾਹਿਬ
ਇਹ ਤਾਂ ਕਹਾਂ ਆ ਗਿਆ ਜੀ, ਆਪਾਂ ਤਾਂ ਪਿੱਛੋਂ ਤਾਂ ਇਹੀ ਲਿਆਵਾਂਗੇ ਨਾ।
ਆ
ਚਲ ਕੋਈ ਨਾ ਚੱਲ ਮਾਂ, ਆਪਾਂ ਗਿੱਲਵਾਨ ਦੇ ਸਰਕਲ ਦੇ ਵਿੱਚ ਹੀ ਖੜੇ ਹਾਂ ਜੀ।
ਦੇਖ ਲੈਂਦੇ ਹਾਂ।
ਆਪਾਂ ਪਟਵਾਰੀ ਸਾਹਿਬ ਅਵਤਾਰ ਜੀ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦਾ ਕੁਐਸਚਨ ਆਨਸਰ ਲੈਂਦੇ ਹਾਂ ਵੀ ਲੋਕਾਂ ਵੱਲੋਂ ਬੜੀ
ਆ ਦੇਖੋ ਹੁਣ 3.33 52 ਲਾਣਾ, ਕਿੰਨਾ ਬਣ ਗਿਆ?
ਇਹ ਕਿੱਥੋਂ ਆਇਆ ਜੀ ਤੈਨੂੰ ਦੇਖੋ।
ਰੂਮਰਜ਼ ਫੈਲਾਈਆਂ ਜਾਂਦੀਆਂ ਨੇ ਤੇ ਇਹਨਾਂ ਦੇ ਇਸ ਬਾਰੇ ਕੀ ਕਹਿਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਜੀ।
ਪਟਵਾਰੀ ਅਵਤਾਰ ਸਿੰਘ ਹੈ ਜੀ, ਗਿੱਲਵਾਂ ਦਾ।
ਗਿੱਲਵਾਨ ਸਰਕਲ।
ਇਹ 3352, ਇਹ ਤਾਂ ਉਦੋਂ ਵੀ ਜ਼ਿਆਦਾ ਘਟ ਗਿਆ ਜੀ।
ਸਰ ਨੋਰਮਲੀ ਇੱਥੇ ਲੋਕਾਂ ਨੂੰ ਕਿਹਾ ਜਾਂਦਾ ਵੀ ਸ਼ਾਇਦ ਪਟਵਾਰਖਾਨਾ ਜੀ ਕਹਿੰਦੇ ਬੰਦ ਮਿਲਦਾ ਜੀ, ਇਸ ਬਾਰੇ ਤੁਹਾਡਾ ਬਾਰੇ ਕੀ ਵਿਚਾਰ? ਵੈਸੇ ਤਾਂ ਚਲੋ ਮੈਂ ਬਾਹਰੋਂ ਵੀ ਦਰਸ਼ਕਾਂ ਦੇ ਵਿਚਾਰ ਵੀ ਲੈ ਲਏ, ਤੁਹਾਡਾ ਇਸ ਬਾਰੇ ਕੀ ਕਹਿਣਾ ਜੀ?
ਸਰ ਇਸ ਤਰ੍ਹਾਂ ਜੀ, ਸਰ ਅਸੀਂ 9 ਵਜੇ ਦਫ਼ਤਰ ਆਉਂਦੇ ਹਾਂ ਜੀ, 2 ਵਜੇ ਤੱਕ ਸਰ ਅਸੀਂ ਆਫਲਾਈਨ ਕੰਮ ਕਰਦੇ ਹਾਂਗੇ। ਉਸ ਤੋਂ ਬਾਅਦ ਲੰਚ ਕਰਕੇ ਸਰ ਅਸੀਂ ਕੰਪਿਊਟਰ 'ਤੇ ਤਹਿਸੀਲ 'ਤੇ ਚਲੇ ਜਾਂਦੇ ਹੈਗੇ। ਉਹਨਾਂ ਨੂੰ ਲੱਗਦਾ ਕਿ ਸ਼ਾਮ ਨੂੰ ਪਤਾ ਨਹੀਂ ਬੰਦ ਕਰਕੇ ਚਲੇ ਗਏ। ਅਤੇ ਬਾਕੀ ਸਰ ਸਾਨੂੰ ਕੋਰਟ ਦੀਆਂ ਤਰੀਕਾਂ ਵੀ ਆਉਂਦੀਆਂ ਰਹਿੰਦੀਆਂ ਵਿੱਚ ਦੀ ਜੀ, ਉਹ ਅਸੀਂ ਨੋਟਿਸ ਲਾ ਕੇ ਜਾਂਦੇ ਹਾਂ ਜੀ। ਇਹ ਦਿੱਕਤ ਆ ਰਹੀ ਹੈ ਜੀ।
ਕੱਲ੍ਹ ਦੀ ਸੁਣਨ ਚ ਆਇਆ ਸੀ ਵੀ ਕੋਈ ਸ਼ਾਇਦ ਕੋਈ ਹੋਰ ਪੱਤਰਕਾਰ ਨੇ ਨਿਊਜ਼ ਲਾਈ ਵੀ 3 ਵਜੇ ਸ਼ਾਇਦ ਪਟਵਾਰਖਾਨਾ ਬੰਦ ਸੀਗਾ ਜੀ। ਉਸ ਟਾਈਮ ਆਪਾਂ ਸਰ ਬਾਕੀ ਕਿੱਥੇ ਸੀ, ਕੋਰਟ ਵਿੱਚ ਕਿੱਥੇ ਸੀ ਕੱਲ੍ਹ ਆਪਾਂ?
ਨਹੀਂ ਸਰ, ਕੱਲ੍ਹ ਅਸੀਂ 2 ਵਜੇ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਲੰਚ ਕਰਕੇ ਅਸੀਂ ਤਹਿਸੀਲ ਜਾਂਦੇ ਹੁੰਦੇ ਹਾਂ ਜੀ, ਆਪਣੇ ਕੰਪਿਊਟਰ ਦੇ ਇੰਤਕਾਲ ਪਾਉਂਦੇ ਹਾਂ, ਮਾਨਕਾਲ ਦੇ, ਮਹਿਮੂਦਪੁਰ ਦੇ, ਕੋਈ ਰਫਦਾਰ ਦੇ ਜੀ, ਉਹ ਕੰਮ ਕਰਦੇ ਹਾਂ ਅਸੀਂ ਉਸ ਤੋਂ ਬਾਅਦ ਜੀ।
ਨੰਬਰ 888।
ਤੇ ਸਰ ਇੱਕ ਛੋਟਾ ਸਵਾਲ ਦੱਸੋ, ਜਿਵੇਂ ਚਲੋ ਰੈਗੂਲਰ ਆਪਣੇ ਕੰਮ ਕੀਤਾ ਜਾਂਦਾ, ਬੈਕਅਪ 'ਚ ਵੀ ਆਪਣਾ ਕੰਮ ਹੁੰਦਾ ਜੀ, ਫਿਰ ਜਦੋਂ ਤੁਸੀਂ ਸਰਕਾਰੀ ਫੀਸ 'ਤੇ ਹੀ ਕੰਮ ਕਰਦੇ ਹੋ, ਫਿਰ ਵੀ ਕੁਛ ਕੁ ਬੰਦਿਆਂ ਵੱਲੋਂ ਇੱਦਾਂ ਦੀ ਅਫਵਾਹਾਂ ਹੀ ਰੂਮਰਸ ਕਿਉਂ ਫੈਲਾਈਆਂ ਜਾਂਦੀਆਂ ਨੇ, ਪਟਵਾਰੀ ਕੰਮ ਨਹੀਂ ਕਰਦਾ ਜੀ ਜਾਂ ਰਿਸ਼ਵਤਾਂ ਚੱਲਦੀਆਂ, ਜਦ ਕਿ ਦੇਖੋ ਜੀ ਮੈਂ ਵੀ ਇੱਥੇ ਰਿਸ਼ਵਤ ਦਾ ਕਦੇ ਸੁਣਿਆ ਨਹੀਂ ਹੈਗਾ, ਪਰ ਲੋਕਾਂ ਵੱਲੋਂ ਚੀਜ਼ਾਂ ਕਿਉਂ ਕੀਤੀਆਂ ਜਾਂਦੀਆਂ ਨੇ?
ਸਰ ਇਸ ਬਾਰੇ ਤਾਂ ਹੁਣ ਕੁਛ ਵੀ ਨਹੀਂ ਕਿਹਾ ਜਾ ਸਕਦਾ ਜੀ ਵੀ ਕਿਉਂ ਕੀਤੀਆਂ ਜਾਂਦੀਆਂ ਨੇ, ਇਸ ਬਾਰੇ ਨੋ ਕਮੈਂਟ ਜੀ।
ਚਲੋ ਤੁਸੀਂ ਮੇਰੇ ਦਰਸ਼ਕਾਂ ਨੂੰ ਕੁਛ ਕਹਿਣਾ, ਦੇਖੋ ਅੱਜ ਕੱਲ੍ਹ ਕੁਛ ਦਰਸ਼ਕ ਲੋਕ ਪਬਲਿਕ ਨੇ ਏਜੰਟਾਂ ਚੱਕਰਾਂ 'ਚ ਫਸ ਜਾਂਦੇ ਨੇ,
144 152 ਖਾਤਾ ਨੰਬਰ ਤੋਂ ਦੇਖੋ ਨਾ।
ਹੈ ਜੀ, ਉਹੀ ਕੱਢ ਰਿਹਾ ਜੀ ਮੈਂ।
ਤੁਸੀਂ ਉਹਨਾਂ ਨੂੰ ਕੁਛ ਕਹਿਣਾ ਚਾਹੋਗੇ ਜੀ ਵੀ ਡਾਇਰੈਕਟ ਤੁਹਾਡੇ ਕੋਲ ਹੀ ਆਉਣ ਜਾਂ ਕਿੱਦਾਂ ਪ੍ਰੋਪਰ ਕੰਮ ਕਰਨ, ਵੀ ਤੁਹਾਡੇ ਵੱਲੋਂ ਗਰੰਟੀ ਹੈ ਜੀ ਸਿੱਧਾ ਤੁਹਾਡੇ ਕੋਲ ਆਉਂਦੇ ਪ੍ਰੋਪਰ ਤਰੀਕੇ ਉਹਨਾਂ ਦਾ
144 ਦੇ ਵਿੱਚ ਹੋਊਗਾ ਪੱਕਾ। 1910 ਦੀ।
ਇੱਥੋਂ ਮੱਗਰ ਤੋਂ ਰਣਜੀਤ ਜੋਗਾ ਕੀ
ਕੰਮ ਕੀਤਾ ਜਾਊਗਾ ਜੀ?
ਹਾਂਜੀ ਸਰ ਬਿਲਕੁਲ, ਮੇਰੇ ਕੋਲ ਆਉਣ, ਮੈਂ ਤਾਂ ਸਿੱਧਾ ਕਹਿ ਰਿਹਾ, ਮੈਂ ਤਾਂ ਦਫ਼ਤਰ
ਰਣਜੀਤ ਲੈ ਲਓ, ਦੇਖੋ ਜ਼ਰਾ।
ਮੱਗਰ, ਹਾਂ, ਮੱਗਰ ਤੋਂ ਰਣਜੀਤ ਮਾਘੀ
ਡੇਲੀ ਬਹਿਣਾ ਜੀ ਆਪਣਾ ਇੱਥੇ ਜੀ। ਰੂਟੀਨ ਦੇ ਵਿੱਚ ਮੇਰਾ 2 ਵਜੇ ਤੱਕ
ਹਾਂ,
ਅਤੇ ਰਣਜੀਤ 132 ਦਾ ਮਾਲਕ ਹੈ, 132.88 ਦਾ।
ਪੱਕਾ ਹੈ ਜੀ, ਮੈਂ ਇੱਥੇ ਬਹਿਣਾ ਹੀ ਬਹਿਣਾ, ਉਸ ਤੋਂ ਬਾਅਦ ਹੀ ਮੈਂ ਕੰਪਿਊਟਰ 'ਤੇ ਤਹਿਸੀਲ ਜਾਂਦਾ ਜੀ।
ਰੱਬ ਤਾਂ ਬਥੇਰਾ ਜੀ, ਇਹ ਤਾਂ 100
ਤੇ ਭਾਜੀ ਜਦੋਂ ਤੁਸੀਂ ਜਾਂਦੇ ਹੋ ਬਾਹਰ ਨੋਟੀਫਿਕੇਸ਼ਨ ਪ੍ਰੋਪਰ ਲਾ ਕੇ ਜਾਂਦੇ ਹੋ?
ਹਾਂਜੀ ਬਿਲਕੁਲ ਜੀ, ਅੱਜ ਵੀ ਕੋਰਟ ਦਾ ਨੋਟਿਸ ਲੱਗਿਆ ਹੋਇਆ 12-11 ਦਾ ਜੀ, ਅੱਜ ਅਸੀਂ ਕੋਰਟ 'ਚ ਸੀਗੇ।
ਠੀਕ ਹੈ ਜੀ। ਹਾਂ ਭਾਜੀ ਤੁਸੀਂ
4840 ਗਜ ਦਾ ਮਾਲਕ ਆ।
ਅੱਛਾ,
ਆ ਆਪਣੇ ਮੇਰੇ ਕੋਲ ਕਰ ਦੇਣਾ।
140 64 ਹਿੱਸਾ। ਹਾਂ, ਤੇ 100 ਗਜ ਇਹਨੇ ਵੇਚੀ ਰਣਜੀਤ ਨੂੰ।
ਆ ਚੱਲਦੀ ਪਿਆ ਕਰਨਾ ਆ ਕਰ ਮੇਰੇ ਕੋਲ ਬਸ। ਆ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਹੁਣੀ ਗੱਲ ਹੋ ਰਹੀ ਸੀਗੀ ਗਿੱਲਵਾਨ ਦੇ ਪਟਵਾਰੀ ਅਵਤਾਰ ਜੀ ਨਾਲ।
3/388 ਹਿੱਸੇ ਨਾਮ ਲਗਾਇਆ ਇਹਦਾ ਭੁਪਿੰਦਰ ਕੌਰ।
ਜਿਹੜੇ ਤੁਸੀਂ ਦੇਖ ਸਕਦੇ ਪ੍ਰੋਪਰ ਜਦੋਂ ਵੀ ਆ ਕੁਝ ਕੋਰਟ 'ਚ ਜਾਂਦੇ ਨੇ ਜਾਂ ਕੰਪਿਊਟਰ ਦੇ ਪ੍ਰੋਪਰ ਬਾਹਰ ਨੋਟੀਫਿਕੇਸ਼ਨ ਲੱਗ ਜਾਂਦੇ ਨੇ ਜੀ। ਹੁਣ ਦੇਖੋ, ਲੰਚ ਕਰਨਾ ਜੇ ਮਨਾਹੀ ਹੈ ਤਾਂ ਫਿਰ ਲੰਚ ਵੀ ਬੰਦ ਕਰ ਦੇਣਗੇ। ਹੁਣ ਸਰਕਾਰੀ ਅਫਸਰ ਆ, ਕੋਈ ਵੀ ਪ੍ਰਾਈਵੇਟ ਬੰਦਾ ਵੀ ਲੰਚ ਦੇਖੋ ਹਰ ਇੱਕ ਨੇ ਕਰਨਾ।
ਰਣਜੀਤ ਕਿਹੜੇ ਇੰਤਕਾਲ ਦਾ ਮਾਲਕ ਬਣਿਆ, ਕਿੰਨੇ ਨੰਬਰ ਤੋਂ?
ਹੁਣ ਉਸ ਟਾਈਮ 'ਚ ਗੈਰ ਹਾਜ਼ਰ ਜਿੰਦਾ ਲੱਗਿਆ ਹੋਇਆ।
7385 ਦੇ। ਮੱਘਰ ਪਹਿਲਾ ਮਾਲਕ ਹੈ।
ਹੁਣ ਤੁਸੀਂ ਦੇਖੋ, ਮੈਨੂੰ ਪਤਾ ਜੀ ਵੀ 2-3 ਪਟਵਾਰੀ ਲੰਚ ਕਰਦਾ, ਮੈਂ ਆ ਕੇ 2-3 ਵਜੇ ਖਬਰ ਲਾਉਂਗਾ ਤਾਂ ਫਿਰ ਮੇਰੇ ਲਈ ਵੀ ਗਲਤ ਆ ਨਾ ਜੀ।
ਹਾਂ, ਸਹੀ। ਫਿਰ ਰਣਜੀਤ ਮਾਲਕ ਬਣਿਆ 4840 ਗਜ ਦਾ।
ਮੈਂ ਉਸ ਟਾਈਮ ਕਿਉਂ ਆਊਂਗਾ ਜਿਸ ਟਾਈਮ ਮੈਨੂੰ ਪਤਾ ਬੰਦ ਆ?
ਉਹਨੇ ਗਾਹਾਂ ਵੇਚੀ ਭੁਪਿੰਦਰ ਕੌਰ ਦਾ ਦੇਖੋ ਨਾ ਇੰਤਕਾਲ ਵਿੱਚ।
ਤੁਸੀਂ ਉਸ ਟਾਈਮ ਕਿਉਂ ਨਹੀਂ ਆਉਂਦੇ ਜਦੋਂ ਪਟਵਾਰੀ ਕੰਮ ਕਰ ਰਿਹਾ ਹੁੰਦਾ ਜੀ?
ਉਹਨੇ ਤਾਂ ਗਏ ਆਪੇ ਗਾਹਾਂ ਵਿੱਚ ਵਿੱਚ।
ਹਾਂ, ਉਹੀ ਹੈ ਇਹਦਾ ਦੇਖੋ ਨਾ ਇੰਤਕਾਲ ਵਿੱਚੋਂ 13800 ਕਿੰਨਾ ਸੀਗਾ?
ਮਿੰਟੂ ਜੀ ਨੂੰ ਰੋਟੀ ਉਹਨਾਂ ਨੇ ਖਾਣੀ ਹੈ ਜੀ। ਰੋਟੀ ਦੇਖੋ ਪਟਵਾਰੀ ਮੋਸਟਲੀ ਜਿਵੇਂ ਮੈਂ ਅੱਜ ਕਹਿ ਰਿਹਾ, ਤੁਸੀਂ ਬਾਹਰ ਦੇਖ ਸਕਦੇ ਹੋ ਨੋਟਿਸ ਲੱਗਿਆ ਹੋਇਆ ਅੱਜ ਕੋਰਟ ਦੇ ਵਿੱਚ ਆ। ਕੋਰਟ ਵਿੱਚੋਂ ਆਉਣ ਤੋਂ ਬਾਅਦ ਮੋਸਟਲੀ ਪਟਵਾਰੀ ਦਫ਼ਤਰ ਨਹੀਂ ਖੋਲ੍ਹਦੀ, ਬਟ ਪਟਵਾਰੀ ਸਾਹਿਬ ਜੀ ਮੌਕੇ ਤੇ ਬੈਠੇ ਆ ਜੀ, ਸਟਾਫ ਬੈਠਾ ਕੰਮ ਕਰਦਾ ਪਿਆ ਜੀ।
43 1300, ਹਾਂ, 13884।
ਇਹਦਾ ਪਾਈ ਨਹੀਂ ਹੈਗੀ, ਜਿਹਨੇ ਜਿਹਨੇ ਨਾਮ ਹੋ ਗਿਆ ਉਹ ਦੇਖਦਾ ਬੰਦੇ।
ਪਟਵਾਰਖਾਨੇ ਨੂੰ ਰਸ਼ ਮਿਲਦਾ, ਇੱਥੇ ਕੋਈ ਵੀ ਬੰਦਾ ਮਿਲਦਾ ਜੀ, ਕਿਉਂਕਿ ਸਾਰੇ ਭੁਗਤਾ ਚੁੱਕੇ ਨੇ। ਜੇ ਪਟਵਾਰਖਾਨੇ ਕੰਮ ਗਿੱਲ ਵਨ ਬਹੁਤ ਵੱਡਾ ਸਰਕਲ ਆ, ਜਿਹਦੇ ਅੰਦਰ ਮਾਨਕਵਾਲ, ਮਹਿਮੂਦਪੁਰਾ ਸਰਕਲ ਵੀ ਆਉਂਦੇ ਨੇ,
ਭੁਪਿੰਦਰ ਕੌਰ ਤਾਂ ਗਾਹਾਂ ਹੈਗੀ ਹੈ।
ਆ ਫਿਰ ਰਣਜੀਤ ਸਿੰਘ ਤੋਂ ਆਪਾਂ ਦੇਖ ਲੈਣਾ ਕਿ ਭੁਪਿੰਦਰ ਕੌਰ ਕਿੱਦਾਂ ਗਈ।
ਸ਼ਾਇਦ ਸਾਰੇ ਸਰਕਲ ਤੋਂ ਵੱਡਾ ਸਰਕਲ ਹੋਣਾ। ਉਸ ਤੋਂ ਬਾਵਜੂਦ ਵੀ ਦੇਖੋ ਇੱਥੇ ਤੁਹਾਨੂੰ ਪਬਲਿਕ ਨਜ਼ਰ ਨਹੀਂ ਆਊਗੀ। ਕਿਉਂ? ਕਿਉਂਕਿ ਇਹਨਾਂ ਦਾ ਕੰਮ ਨਾਲ ਦੀ ਨਾਲ ਕਰਕੇ ਨਿਪਟਾ ਦਿੱਤਾ ਜਾਂਦਾ। ਮੋਸਟਲੀ ਪਟਵਾਰਖਾਨੇ ਵਿੱਚ ਚਲੋ ਬੈਕਅਪ ਤੇ ਮੁੰਡੇ ਕੰਮ ਕਰਦੇ, ਸਟਾਫ ਕੰਮ ਕਰਦੇ, ਤੇ ਪਟਵਾਰੀ ਸਭ ਖੁਦ ਕੰਮ ਕਰਦੇ ਨੇ ਜੀ, ਖੁਦ ਫਰਦਾ ਬਣਾਉਂਦੇ ਨੇ।
ਕਿੱਥੋਂ ਦੇਖਣਾ? ਇੱਧਰੋਂ ਮੈਂ ਦੇਖਾਂ।
ਆਹ ਨਹੀਂ ਕਹਿੰਦੇ ਵੀ ਮੈਂ ਚਲੋ ਟੋਹ ਨਾ ਬੈਠਾ ਜਾਂ ਪਿੱਛੇ ਬਾਹਰ ਕੰਮ ਹੋਵੇ, ਨਹੀਂ, ਜਿਹਨਾਂ ਦਾ ਕੰਮ ਚੱਲਦਾ ਕਰੋ। ਜਿੱਥੇ ਪਟਵਾਰੀ ਸਾਹਿਬ ਮੈਂ ਬੈਠਾ, ਕਹਿੰਦਾ ਮੈਂ ਕਿਉਂ ਨਾ ਕੰਮ ਕਰਾਂ ਜੀ। ਇਸ ਤੋਂ ਵਧੀਆ ਪਟਵਾਰੀ ਆਪਾਂ ਨੂੰ ਕੌਣ ਮਿਲੂਗਾ? ਦੂਜੇ ਸਰਕਾਰੀ ਫੀਸਾਂ ਜੇਬਾਂ 'ਚ ਪਾਉਣ ਵਾਲਾ। ਇੱਕ ਮੈਂ ਬਰਿੰਦਰ ਪਟਵਾਰੀ ਸਾਹਿਬ ਦੇਖਿਆ ਸੀ ਤੇ ਇੱਕ ਆਹ ਪਟਵਾਰੀ ਦੇ ਦੇਖਿਆ, ਜਿਹੜੇ ਕਿ ਸਰਕਾਰੀ ਫੀਸਾਂ ਜੇਬ 'ਚ ਪਾ ਲੈਂਦੇ ਆ ਤੇ ਕਿਸੇ ਨੇ ਫੀਸ ਲਈ ਤਾਂ ਕਹਿੰਦੇ ਨਹੀਂ ਹੈਗੇ, ਸਰਕਾਰੀ ਫੀਸ ਵੀ ਨਹੀਂ ਕਹਿੰਦੇ। ਅਗਲਾ ਕਹਿੰਦਾ ਸਰਕਾਰੀ ਫੀਸ ਵੀ ਖੁੱਲ੍ਹੀ ਹੈਗੀ ਦੇ ਦਿਓ, ਨਹੀਂ ਵੀਰੇ ਕੋਈ ਗੱਲ ਨਹੀਂ। ਇੱਧਰ ਪਟਵਾਰੀ ਤੁਹਾਨੂੰ ਮਿਲੂਗਾ। ਤੇ ਮੈਂ ਹੋਰ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦਾ ਗਿੱਲਵਾਨ ਪਟਵਾਰਖਾਨੇ ਕੰਮ ਆ, ਕੋਸ਼ਿਸ਼ ਕਰੋ ਏਜੰਟਾਂ ਚੱਕਰਾਂ ਚਾਹੇ ਨਾ ਹੀ ਫਸੋ। ਜੇ ਤੁਹਾਨੂੰ ਦਿੱਕਤ ਆਉਂਦੀ ਹੈ ਪਟਵਾਰੀ ਸਾਹਿਬ ਕੋਲ ਡਾਇਰੈਕਟ ਆਓ, ਆ ਡਾਇਰੈਕਟ ਕੰਮ ਕਰ ਦਿੰਦੇ। ਜਿਹੜਾ ਕੰਮ ਉਹਨਾਂ ਥਰੂ ਹੋਣਾ, ਕੰਮ ਇਹਨਾਂ ਥਰੂ ਵੀ ਹੋ ਜਾਣਾ। ਤਾਂ ਮੇਰਾ ਵੀਰ ਆਓ, ਕੋਈ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮੇਰਾ ਵੀ ਨੰਬਰ ਹੈਗਾ, ਸਕਰੀਨ 'ਤੇ ਆ ਜਾਊਗਾ, 98784 42860, ਗੌਰਵ ਬਸੀ ਪੱਤਰਕਾਰ। ਕੋਈ ਵੀ ਇਸ ਬਾਰੇ ਤੁਹਾਨੂੰ ਲੱਗਦਾ ਮੈਂ ਕੋਈ ਗਲਤ ਖਬਰ ਦੇ ਰਿਹਾ ਜਾਂ ਸਹੀ ਦਾ, ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਪਟਵਾਰੀ ਵੱਲੋਂ ਦਿੱਕਤ ਆਉਂਦੀ ਹੈ ਤਾਂ ਮੇਰੇ ਨਾਲ ਗੱਲ ਕਰੋ ਜੀ।
8056
ਮੈਂ ਤੁਹਾਡਾ ਆਪਣਾ ਗੌਰਵ ਬਸੀ, JRM news channel ਤੋਂ।
ਕਢਾ ਲਓ, ਇੰਤਕਾਲ ਕਢਾ ਲਓ।
ਧੰਨਵਾਦ ਜੀ।
ਉਹ 8056।